ਬੜੇ ਜ਼ਿਆਦਾ ਸਾਡਾ ਮੰਦਾ ਹਾਲ ਹੁੰਦਾ ਰਿਹਾ। ਗੁਰਦੁਆਰਿਆਂ ਦੇ ਵਿੱਚੋਂ ਮੰਗਦੇ ਰਹੇ ਜਾ ਜਾ ਕੇ। ਮੇਰਾ ਘਰ ਵਾਲਾ ਰਸ਼ਕਾ ਪਾਉਂਦਾ ਸੀ, ਰਸ਼ਕੇ ਵਾਲਿਆਂ ਕੋਲ ਦਸ ਦਸ ਰੁਪਈਏ ਲਿਆ ਕੇ ਫਿਰ ਬੱਚਿਆਂ ਨੂੰ ਰੋਟੀ ਖਵਾਉਂਦੇ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬੱਜੂਪੁਰ, ਬੱਜੂ ਮਾਨ, ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਦੇ ਲਾਗੇ ਇਹ ਪਿੰਡ ਆ। ਇਹ ਵੀਰ ਦਾ ਤਿੰਨ ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ। ਇਹ ਵੀਰ ਦੀ ਬਾਂਹ ਦੀਆਂ ਨਾੜਾਂ ਬਲੌਕ ਹੋ ਗਈਆਂ, ਬਿਲਕੁਲ ਨਹੀਂ ਕੰਮ ਕਰਦੀਆਂ। ਤੇ ਹੁਣ ਛੇ ਕੁ ਦਿਨ ਪਹਿਲਾਂ ਗੋਡਾ ਟੁੱਟ ਗਿਆ। ਬਾਰਿਸ਼ ਆ ਰਹੀ ਸੀ, ਇਹ ਵੀਰ ਬਾਥਰੂਮ ਲਈ ਬਾਹਰ ਗਿਆ, ਤਿਲਕ ਕੇ ਗੋਡਾ ਟੁੱਟ ਗਿਆ ਦੋਸਤੋ। ਔਰ ਫੱਟੀਆਂ ਬੰਨੀਆਂ ਹੋਈਆਂ ਆ, ਇੱਦਾਂ ਹੀ ਕੱਪੜਾ ਬੰਨਿਆ ਹੋਇਆ ਘੁੱਟ ਕੇ। ਤੇ ਸ- ਇਹ ਕਹਿ ਰਹੇ ਸੀ ਕਿ ਸਾਡੇ ਕੋਲ ਦੋ ਸੌ ਰੁਪਏ ਐਕਸਰੇ ਕਰਾਉਣ ਵਾਸਤੇ ਵੀ ਨਹੀਂ ਹੈਗਾ ਦੋਸਤੋ। ਬਹੁਤ ਲੋੜਵੰਦ ਪਰਿਵਾਰ ਆ, ਇਸ ਤੋਂ ਅੱਗੇ ਕੁਛ ਨਹੀਂ ਹੈਗਾ ਦੋਸਤੋ। ਅਸੀਂ ਹੈਰਾਨ ਹੋ ਗਏ ਦੇਖ ਕੇ ਕਿ ਰੋਟੀ ਖਾਣ ਤੱਕ ਵੀ ਇਹਨਾਂ ਕੋਲ ਜਿਹੜਾ ਆਟਾ ਨਹੀਂ ਹੈਗਾ ਇਸ ਟਾਈਮ। ਤੇ ਇਹ ਵੀਰ ਦਾ ਵੱਡਾ ਬੱਚਾ ਆ ਤੇ ਦੋ ਬੱਚੇ ਛੋਟੇ ਛੋਟੇ ਆ। ਕੀ ਨਾਂ ਪੁੱਤ ਤੁਹਾਡਾ?
ਸੁਖਰਾਜ ਸਿੰਘ।
ਸੁਖਰਾਜ ਸਿੰਘ।
ਹਾਂਜੀ।
ਤੇ ਕੀ ਗੱਲ ਹੋ ਗਈ ਪਾਪਾ ਨੂੰ?
ਇਹ ਬਾਰਿਸ਼ ਹੋਣ ਦੀ ਸੀ ਬਹੁਤ ਜ਼ਿਆਦਾ ਅਤੇ ਅੰਦਰ ਜਾਂਦੇ ਜਾਂਦੇ ਅਤੇ ਤਿਲਕ ਗਏ।
ਅੱਛਾ।
ਅਤੇ ਇਹਨਾਂ ਦਾ ਗੋਡਾ ਜਿਹੜਾ ਟੁੱਟ ਗਿਆ ਅਤੇ ਪਹਿਲੋਂ ਵੀ ਬਾਂਹ ਦੀਆਂ ਨਾੜਾਂ ਬਲੋਕ ਹੋਈਆਂ ਸੀ। ਤਿੰਨ ਸਾਲ ਹੋ ਗਏ ਐਕਸੀਡੈਂਟ ਹੋਇਆ ਸੀ ਪਹਿਲੋਂ ਵੀ।
ਅੱਛਾ। ਅੱਛਾ।
ਅਤੇ ਘਰ ਹੀ ਬੈਠੇ ਆ ਦਵਾਈ ਤੋਂ ਬਗੈਰ, ਇੱਕ ਰੁਪਈਆ ਨਹੀਂ ਹੈਗਾ ਕਿ ਦਵਾਈ ਲਿਆ ਦਈਏ ਅਤੇ ਐਕਸਰਾ ਵੀ ਨਹੀਂ ਕਰਾਇਆ ਜਾਂਦਾ।
ਹੂੰ ਹੂੰ। ਅੱਛਾ। ਸੰਗਤ ਜੀ, ਬਹੁਤ ਲੋੜਵੰਦ ਪਰਿਵਾਰ ਆ। ਸੌ, ਦੋ ਸੌ, ਪੰਜ ਸੌ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਇਹ ਪਰਿਵਾਰ ਦੀ ਮਦਦ ਹੋ ਜਾਣੀ ਆ, ਕਿਉਂਕਿ ਅੱਜ ਅਸੀਂ ਇਹਨਾਂ ਨੂੰ ਹਸਪਤਾਲ ਲੈ ਕੇ ਚੱਲੇ ਆ। ਅੱਜ ਤੋਂ ਇਲਾਜ ਸ਼ੁਰੂ ਕਰਨ ਲੱਗੇ ਆ। ਬਾਕੀ ਅੱਗੇ ਜ਼ਿੰਮੇਵਾਰੀ ਤੁਹਾਡੀ ਆ, ਤੁਸੀਂ ਸੇਵਾ ਭੇਜਣੀ ਆ ਤੇ ਇਹ ਪਰਿਵਾਰ ਦੀ ਮਦਦ ਹੋਣੀ ਆ। ਇਹਨਾਂ ਦੇ ਗੋਡੇ ਦਾ ਆਪਰੇਸ਼ਨ ਹੋ ਜਾਏਗਾ। ਪਤਾ ਨਹੀਂ ਉੱਥੇ ਲੱਖ ਲੱਗਣਾ, ਸਵਾ ਲੱਖ ਲੱਗਣਾ ਕਿ ਦੋ ਲੱਖ ਲੱਗਣਾ, ਇਹ ਬਾਅਦ ਚੋਂ ਹੀ ਪਤਾ ਲੱਗੂ। ਸੰਗਤ ਜੀ, ਉੱਪਰ ਦਿੱਤੇ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਜੋ ਵੀ ਉੱਪਰ ਤਿਲ ਫੁੱਲ ਦਸਵੰਧ ਤੁਸੀਂ ਭੇਜਣਾ ਭੇਜ ਸਕਦੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।